ਮੇਰੇ 25 ਬੰਦੇ ਮੇਰੇ ਗਲ ਪਏ ਨੇ। ਆਹ ਦੇਖ ਲਓ, ਮੇਰੇ ਬੱਚੇ ਥੱਲੇ ਆ ਗਏ, ਬੱਚੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ। ਆਪਾਂ ਆਏ ਆਂ ਮਾਰਕੀਟ ਸਮਾਨ ਲੈਣ ਜਵਾਕਾਂ ਦਾ। ਸਮਾਨ ਇੱਥੇ ਵਾਧੂ ਲੱਗਿਆ ਵਾ ਸਾਰਾ, ਜਰਦੀਨੋ ਦਾ, ਹੋਰ ਰੇਗਮਾਰ, ਪੈਂਟਾਂ, ਪਜਾਮੇ, ਕੰਮ ਵਾਲਾ ਸਮਾਨ, ਬੂਟ ਕੰਮ ਵਾਲੇ, ਜਰਾਬਾਂ, ਵਾਧੂ ਸਮਾਨ ਆ ਇੱਥੇ ਇਹਨਾਂ ਦਾ। ਪਾਰਕ ਸਾਈਡ ਦਾ ਹੁੰਦਾ ਬ੍ਰਾਂਡ ਇਹਨਾਂ ਦੇ। ਲਿਡਲ 'ਚ ਬੜਾ ਵਧੀਆ ਸਮਾਨ ਆ ਇਹਦਾ, ਵਧੀਆ ਮਿਲ ਜਾਂਦਾ ਸਮਾਨ। ਇੱਧਰ ਟੀਮ ਸ਼ੁਰੂ ਹੋ ਗਈ। ਕੀਰਤ, ਕੀ ਕਰਨਾ? ਪੌਪੀ? ਇੱਧਰ ਖੋਲ੍ਹ ਲਈਆਂ ਨੇ ਟੌਫੀਆਂ, ਨਾਲ ਲੱਗਦੀਆਂ ਆਪਣੀਆਂ। ਚੱਕ। ਮਾਰ ਦੇ। ਕੀ ਲੈ ਕੇ ਆਇਆ? ਸਕੂਟਰ?
ਸਕੂਟਰ।
ਹਾਂ। ਤੋੜਤਾ? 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 ਤੋੜਤਾ।
ਤੋੜਤਾ।
ਕਿਹਨੇ ਤੋੜਿਆ? ਵੀਰ ਜੀ ਨੇ ਤੋੜਤਾ?
ਨੋ।
ਕਿਹਨੇ ਤੋੜਿਆ?
ਨੋ। ਨੋ।
ਕਿਹਨੇ ਤੋੜਿਆ? ਵੀਰ ਜੀ ਨੇ ਤੋੜਿਆ? ਵਲੌਗ ਦੇਖਦੀ ਹੁੰਨੀ ਆ ਤੂੰ ਪਾਪੇ ਦੇ ਵਲੌਗ? ਵੀਰ ਜੀ, ਹਾਂ, ਵਲੌਗ ਦੇਖਦੀ ਹੁੰਨੀ ਆ, ਵਲੌਗ ਪਾਪੇ ਦੇ। ਕੀ ਲੈਣਾ ਹੈ? ਚਿਸਟਰ। ਚਿਸਟਰ ਆ, ਚਿਸਟਰ ਥੋੜ੍ਹੀ ਆ। ਚਲਾ ਕੀਤੇ, ਚਲਾ ਦੇ, ਚਲਾ ਦੇ, ਬਾਅਦ ਚ ਖਾ ਲਈਂ। ਹਾਂਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਆਪਾਂ ਚੱਲੇ ਹੁਣ ਆਪਣੀ ਲਵਾਜੋ ਤੇ ਨੂੰ, ਥੋੜ੍ਹੇ ਬਹੁਤੇ ਕੰਮ ਤੇ ਉਹ ਕਰੇ ਅੱਜ ਸਵੇਰੇ। ਤੇ ਬਾਕੀ ਇੱਕ ਯਾਰ ਅੱਗਾਂ ਬਹੁਤ ਲੱਗ ਰਹੀਆਂ ਉੱਥੇ ਪੰਜਾਬ 'ਚ ਆਪਣੇ, ਬੜਾ ਨੁਕਸਾਨ ਹੋ ਗਿਆ ਨਾ। ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਨਾ, ਅੱਗ ਬੁਝਾਉਣੇ ਵਾਲੀਆਂ ਗੱਡੀਆਂ ਨੇ, ਉਹ ਆਪਣੇ ਵਾਲੇ ਲੋਕ ਉਦੋਂ ਹੀ ਜਾਗਦੇ ਆ, ਹੁਣੇ ਹੁਣੇ ਲੋੜ ਆ ਬਸ, ਹੁਣੇ ਹੁਣੇ ਰੌਲਾ ਵੀ ਹਾਂ ਗੱਡੀਆਂ ਨਹੀਂ ਹੈਗੀਆਂ, ਗੱਡੀਆਂ ਨਹੀਂ ਹੈਗੀਆਂ, ਐਂ ਨਹੀਂ ਹੈਗਾ, ਫਲਾਣਾ ਨਹੀਂ ਹੈਗਾ। ਜਦ ਲੰਘ ਗਿਆ ਸੀਜ਼ਨ, ਮੁੜ ਕੇ ਕਿਸੇ ਨੇ ਨਹੀਂ ਪੁੱਛਣਾ ਵੀ ਹਾਂ ਜੀ ਕੋਈ ਅੱਗ ਬੁਝਾਉਣੇ ਵਾਲੀਆਂ ਗੱਡੀਆਂ ਇਹਨਾਂ ਕੋਲ ਹੈਗੀਆਂ, ਖਰਾਬ ਆ, ਚਾਲੂ ਆ, ਨਾ, ਕੋਈ ਉਹ ਮਤਲਬ ਨਹੀਂ ਹੈਗਾ। ਆਪਣੀ ਵੀ ਉਦੋਂ ਹੀ ਅੱਖ ਖੁੱਲ੍ਹਦੀ ਆ ਜਦੋਂ ਲੋੜ ਹੁੰਦੀ ਆ ਬੰਦੇ ਨੂੰ। ਵਾਹਿਗੁਰੂ ਸਭ ਦਾ ਸਾਥ ਦੇਵੇ। ਤੇ ਜਿਹੜੇ ਬਾਹਰਲਿਆਂ ਨੂੰ ਵੀ ਬੇਨਤੀ ਹੈ ਵੀ ਆਪਾਂ ਉਹਨਾਂ ਦੀ ਮਦਦ ਕਰੀਏ ਜ਼ਰੂਰ, ਜਿੰਨੇ ਕੁ ਜੋਗੇ ਹੈਗੇ ਆ। ਸਮਾਨ ਇੱਕ ਆਹ ਲੈ ਕੇ ਆਏ ਆ, ਸਮਾਨ ਜਿਹਾ ਰੱਖਣ ਨੂੰ 10 ਰੁਪਏ ਦੀ ਇੱਥੇ ਦਫ਼ਤਰ 'ਚ। ਇੱਕ ਲਿਆਂਦਾ ਆਪਾਂ ਨੇ ਆਹ ਟੈਂਟ, ਗਜੀਫੋ ਜਿਹਾ ਇਹ ਹੈਗਾ ਤੇ ਗਜੀਬੋ ਜਿਹਾ, ਇੱਦਾਂ ਹੀ ਕਹੀ ਕੋਈ ਜਾਂਦੇ ਨੇ, ਕੋਈ ਗਜੀਬੋ ਕਹਿ ਜਾਂਦਾ, ਕੋਈ ਗਜੀਫੋ ਕਹਿ ਜਾਂਦਾ। ਤੇ ਇੱਥੇ ਮੈਂ ਕਿਹਾ ਬੈਠਣ ਨੂੰ ਧੁੱਪ 'ਚ ਥੋੜ੍ਹਾ ਜਿਹਾ ਔਖਾ ਹੁੰਦਾ, ਤਾਂ ਲਿਆ ਕੇ ਇੱਥੇ ਪੱਖਾ ਲਾ ਦੇਣਾ ਇਹਦੇ ਅੰਦਰ। ਇੱਥੇ ਪੱਕਾ ਨਟ ਲਾ ਕੇ ਕਰ ਦੇਣਾ ਫਿਕਸ ਇਹ, ਤੇ ਟੈਂਟ ਲਾ ਲਿਆ ਕਰਾਂਗੇ ਇਹਦਾ ਉੱਪਰੋਂ ਕੱਪੜਾ। ਬਾਕੀ ਵਧੀਆ ਚੀਜ਼ ਆ ਇਹ ਬੈਠਣ ਨੂੰ। 3 ਬਾਈ 3 ਦਾ ਇਹ। ਇਹ ਹੈਗਾ 10 ਬਾਈ 10 ਫੁੱਟ ਵਾਲਾ। ਆਹ ਲਾ ਤਾ ਆਪਾਂ ਨੇ ਟੈਂਦਾ ਜਿਹਾ, ਥੱਲੇ ਕੁਰਸੀਆਂ ਰੱਖਤੀਆਂ, ਇੱਥੇ ਪੱਖਾ ਲਾ ਦੇਣਾ, ਆਰਾਮ ਨਾਲ ਅਗਲਾ ਬੈਠਿਆ ਕਰੂ, ਨਾਲੇ ਗੱਡੀ ਧੋਇਆ ਕਰੂ। ਓਕੇ ਦੀ ਰਿਪੋਰਟ, ਕੰਮ ਕਰਤਾ ਜਮਾਂ। ਲੱਗੇ ਹੋਏ ਆ ਗੱਡੀਆਂ ਧੋਣ, ਆਹ ਲੱਗੇ ਲਾਉਣ ਹੁਣ। ਤੇ ਵਧੀਆ ਬੈਠਣ ਨੂੰ ਸਿਸਟਮ ਵਧੀਆ ਹੋ ਗਿਆ। ਅੱਜ ਅਸੀਂ ਇਹਦੇ ਥੱਲੇ ਤੇ ਸਫਾਈ ਕਰੀ ਤੇ ਆ ਹੁਣ ਅੱਜ ਅੰਦਰੋਂ ਵੀ ਫਰਸ਼ ਫੁਰਸ਼ ਐਨ ਚਮਕਾ ਦੇਣਾ ਪੂਰਾ ਆਪਾਂ ਨੇ, ਵੱਟ ਕੱਢ ਦੇਣੇ। Andiamo, prendi macchina, ferma qua. ਬੈਠਣ ਨੂੰ ਬੜਾ ਵਧੀਆ ਹੋ ਗਿਆ ਸਿਸਟਮ। ਕੁਰਸੀਆਂ ਪਰ ਬੈਠੇ ਆ ਦੋ ਤਿੰਨ ਜਣੇ। ਆਹ ਹੁਣ ਉੱਪਰ ਚਲੇ ਜਾਣ ਤੇ ਦੁਬਾਰਾ ਇਹਨੇ ਰੈਡੀ ਹੋ ਜਾਣਾ। ਆਹ ਦੇਖੋ ਬੈਠੇ ਆ। ਤੇ ਇਹਦਾ ਜਿੰਨਾ ਮਿੱਟੀ ਗਾਰਾ ਹੁੰਦਾ ਸਾਰਾ ਇੱਥੇ ਚਲੇ ਜਾਂਦਾ, ਇੱਥੇ ਤੇ ਥੱਲੇ ਨੂੰ ਆ ਕੇ ਇੱਧਰ ਆ ਜਾਂਦਾ, ਇੱਥੇ ਤੇ ਫਿਰ ਇੱਧਰ ਆ ਜਾਂਦਾ, ਇੱਧਰ ਤੇ ਉੱਥੇ ਚਲੇ ਜਾਂਦਾ। ਇਹਦੇ 'ਚ ਲੱਗਿਆ ਵਾ ਆਪਣਾ ਪਲਾਂਟ, ਪਾਣੀ ਸਾਰਾ ਆਪਾਂ ਰੀਸਾਈਕਲ ਕਰਕੇ ਵਰਤਦੇ ਹਾਂ। ਤੇ ਉੱਦਾਂ ਉਹਨਾਂ ਨੂੰ ਮਾੜਾ ਮੋਟਾ ਸਾਲ ਦਾ 200-300 ਬਿੱਲ ਹੁੰਦਾ, ਉਹ ਵੀ ਜਿਹੜਾ ਆਪਾਂ ਜਿੱਦਾਂ ਬਾਥਰੂਮ 'ਚ ਵਰਤਦੇ ਹਾਂ ਜਾਂ ਹੋਰ। ਹੋਰ ਇਹਦਾ ਪਾਣੀ ਦਾ ਬਿੱਲ ਕੋਈ ਨਹੀਂ ਹੈਗਾ।
ਮੇਰੇ 25 ਗੰਦੇ ਮੇਰੇ ਗਲ ਪਏ ਨੇ। ਆ ਦੇਖ ਲਓ, ਮੇਰੇ ਬੱਚੇ ਥੱਲੇ ਆ ਗਏ, ਬੱਚੇ ਕੱਢਦਾ ਸੀ।
ਘਰ ਹੈ cremona ਜ਼ਿਲ੍ਹਾ ਪੈਂਦਾ ਬੈਰਗਾਮੋ ਦੇ ਨਾਲ। ਉੱਥੇ ਕੱਲ੍ਹ ਕਹਿੰਦੇ ਲੜਾਈ ਹੋ ਗਈ ਤੇ ਨਿਹੰਗ ਸਿੰਘ ਕਹਿੰਦੇ ਕੁੱਟਿਆ ਇੱਕ, ਤੇ ਇੱਕ ਬੰਦਾ ਛਡਾਉਣ ਲੱਗਿਆ ਤਾਂ ਉਹਦੇ ਵੀ ਤਲਵਾਰਾਂ ਵੱਜੀਆਂ ਤੇ ਦੋ ਜਗ੍ਹਾ ਉਹਦੇ ਵੀ ਜ਼ਖਮ ਹੋਏ ਆ। ਰੌਲਾ ਇਹ ਹੈ ਵੀ ਜਿਹੜਾ ਪ੍ਰਧਾਨ ਹੈ ਉਹ ਕਦੋਂ ਦਾ ਹੀ ਹੈ, ਉਹਦੀ ਆਪਣੀ ਫੈਕਟਰੀ ਹੈ। ਤੇ ਇਹ ਬੰਦੇ ਪੁੱਛ ਗਿੱਛ ਕਰਦੇ ਆ, ਹਿਸਾਬ ਕਿਤਾਬ ਤਾਂ ਚਲੋ ਜ਼ਰੂਰੀ ਆ, ਹਰੇਕ ਕਿਧਰੇ ਮੰਗਿਆ ਜਾਂਦਾ। ਤੇ ਉਹ ਹਿਸਾਬ ਕਿਤਾਬ ਜਦੋਂ ਉਹਨੇ ਪੁੱਛਿਆ ਤੇ ਇਹਨਾਂ ਨੇ ਅਟੈਕ ਕਰਤਾ ਉਹਦੇ 'ਤੇ। ਇਹ ਗੱਲ ਦਾ ਪਤਾ ਲੱਗਿਆ ਜੇ, ਬਾਕੀ ਪੂਰਾ ਪਤਾ ਨਹੀਂ ਹੈਗਾ ਵੀ ਹਾਂ ਕੀ ਮਸਲਾ।
ਬਾਕੀ ਇਹ ਨਹੀਂ ਹੈਗਾ ਵੀ ਪੰਜਾਬ ਆ ਇਕੱਲਾ, ਪੰਜਾਬ ਤਾਂ ਘੱਟ ਆ, ਪੰਜਾਬ ਤਾਂ ਬਹੁਤ ਘੱਟ ਆ। ਬਾਹਰਲੇ ਮੁਲਕਾਂ 'ਚ ਤਾਂ ਤੁਸੀਂ ਕੈਨੇਡਾ, ਅਮੈਰੀਕਾ, ਯੂਰਪ ਦੀਆਂ ਕੰਟਰੀਆਂ ਹੋ ਗਈਆਂ, ਕੋਈ ਉਹ ਹੈ ਜਿੱਥੇ ਇਹ ਰੌਲਾ ਨਾ ਹੋਵੇ। ਹਰੇਕ ਗੁਰੂ ਘਰ 'ਚ ਦੋ ਕਮੇਟੀਆਂ ਤਾਂ ਪੱਕੀਆਂ ਹੀ ਨੇ, ਹੋ ਹੀ ਨਹੀਂ ਸਕਦਾ, ਕਈ ਵਾਰ ਤਿੰਨ ਵੀ ਹੋ ਜਾਂਦੀਆਂ ਨੇ। ਕਈਆਂ ਨੇ ਇਸੇ ਚੱਕਰ 'ਚ, ਲਾਣੇਦਾਰੀ ਦੇ ਚੱਕਰ 'ਚ ਇਹ ਗੁਰੂ ਘਰ ਖੋਲ੍ਹਤੇ ਨੇੜੇ ਨੇੜੇ, ਵੀ ਸਾਨੂੰ ਕੋਈ ਪੁੱਛਦਾ ਨਹੀਂ ਹੈਗਾ। ਆਹ ਗੱਡੀ ਆ, ਇਹ ਹੈਗਾ ਸਾਡਾ ਬੰਦਾ ਪੱਕਾ ਕਸਟਮਰ। ਇਹ ਗੱਡੀ ਇੱਕ ਦਿਨ ਛੱਡ ਕੇ ਇਹਨੇ ਧੋਣੀ ਓ ਧੋਣੀ ਆ। ਤੇ ਪੱਕਾ ਇਹਨੇ। ਆ ਹੁਣ ਤੁਸੀਂ ਐਂ ਦੇਖੋ ਵੀ ਆਪਾਂ ਗੱਡੀ ਪਰ ਪਾਣੀ ਮਾਰਿਆ, ਗੱਡੀ ਇੱਕ ਕਿਸਮ ਦੀ ਧੋ ਹੋ ਗਈ। ਧੋ ਕੇ ਗੱਡੀ ਆਪਾਂ ਫੇਰ ਐਂਟਰ ਕਰਦੇ ਹਾਂ, ਫੇਰ ਕੱਢਦੀ ਆ ਲਵਾ ਚੋਂ ਵੱਟ। ਤੁਹਾਨੂੰ ਦਿਖਾਉਣਾ ਇਹਦੇ ਬਾਅਦ ਗੱਡੀ ਜਦੋਂ ਸੁੱਕ ਗਈ ਨਾ, ਇਹ ਉਧਰੋਂ ਸੁੱਕ ਕੇ ਹੀ ਨਿਕਲਣੀ ਆ, ਫੇਰ ਦਿਖਾਉਣਾ ਤੁਹਾਨੂੰ ਕੁਆਲਿਟੀ ਇਹਦੀ। ਪਾਲਿਸ਼ ਵੱਜ ਕੇ ਆਉਂਦੀ ਆ, ਸਾਰਾ ਕੁਛ ਅੰਦਰੋਂ ਹੀ ਹੋ ਕੇ ਆਉਂਦਾ ਰੇਤ। ਆਹ ਲੱਗੇ ਵੇ ਆ ਸੈਂਸਰ ਇੱਧਰ ਵੀ, ਜੇ ਕੋਈ ਇਹਦੇ ਵਿੱਚ ਐਂਟਰ ਹੋ ਗਿਆ ਬੰਦੇ ਨੇ, ਉਦੋਂ ਹੀ ਉੱਥੇ ਹੀ ਖੜ੍ਹ ਜਾਣਾ। ਆਹ ਮੋਟਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀਗੀਆਂ, ਹਵਾ ਵਾਲੀਆਂ, ਬਲੋਅਰ ਲੱਗੇ ਹੋਏ ਨੇ, ਇਹ ਪੂਰੇ ਤੇਜ਼ ਨੇ। ਚੱਲ ਰਹੇ। ਇਹਦੀ ਇੱਕ ਮੌਜ ਹੋਰ ਆ, ਜਿਹੜੀਆਂ ਅੱਗੇ ਹੁੰਦੀਆਂ ਤੀਆਂ ਗੱਡੀ ਖੜ੍ਹਾ ਦਿਓ ਅੱਗੇ ਪਿੱਛੇ ਅੱਗੇ ਪਿੱਛੇ, ਉਹ ਪੁਰਾਣੀ ਟੈਕਨੋਲੋਜੀ ਹੈ, ਇਹ ਹੈਗੀ ਆ ਨਵੀਂ ਟੈਕਨੋਲੋਜੀ। ਇਹ ਥੱਲੇ ਤੇ ਫਿਕਸ ਨਹੀਂ ਹੈਗੀ, ਇਹਨੇ ਉਨੀ ਓ ਜਗ੍ਹਾ ਆਪਣੇ ਆਪ ਸੈੱਟ ਕਰ ਲੈਣੀ, ਜਿਹੜੇ ਆ ਰੂਲਰ ਚੱਲਦੇ ਆ ਨਾ ਇਹਨਾਂ ਨੇ। ਤੇ ਉਹ ਦੇਖੋ ਉੱਪਰ ਬਿਲਕੁਲ ਬ੍ਰੈਂਡ ਨਿਊ ਆ, ਚੱਲਦੇ ਤੇ ਸਾਰੀ ਇਹ ਹਵਾ ਨਾਲ ਕੰਟਰੋਲ ਆ, ਸਾਰਾ ਸੈਂਸਰਾਂ ਦਾ। ਹਵਾ ਦੇਣੀ ਆ ਸੈਂਸਰਾਂ ਨੇ, ਫੇਰ ਕੰਟਰੋਲ ਆਉਣਾ। ਆਉਂਦੀ ਆ ਚਮਕਦੀ ਪੂਰੀ ਐਨ।
ਆਹ ਸਾਰੇ ਹਵਾ ਵਾਲੇ ਲੱਗੇ ਹੋਏ ਨੇ ਸਿਲੰਡਰ ਆ ਸਾਰੇ, ਇਹਨਾਂ ਨਾਲੇ ਉੱਪਰ ਨੂੰ ਚੱਲ ਰਹੇ ਨੇ, ਟਾਇਰ ਵੀ ਇਹਦੇ ਨਾਲੇ ਚੱਲਦੇ ਨੇ। ਲਓ ਜੀ ਦੇਖੋ ਫਿਰ ਗੱਡੀ ਦੀ ਕੁਆਲਿਟੀ ਦੱਸਦੀ ਆ ਨਾ, ਬੋਲਦੀ ਆ ਨਾ ਵੀ ਮੈਂ ਆਈ ਆਂ ਧੋ ਕੇ। ਲਓ ਜੀ ਆ ਗਏ ਅੱਜ ਮੈਕੜੀ, ਨਿਆਣੇ ਕਹਿੰਦੇ ਅਸੀਂ ਖਾਣੇ ਆ ਬਰਗਰ। ਜਿਹੜੇ ਬਰਗਰ ਖਾਂਦੇ ਨੇ ਉਹਦੇ 'ਚ ਡਬਲ ਰੋਟੀ ਤੇ ਨਾਲ ਚਿਕਨ ਦੀ ਟਿੱਕੀ ਹੁੰਦੀ ਆ ਉਹਦੇ 'ਚ। ਉਹਦੇ 'ਚ ਹੋਰ ਕੁਛ ਨਹੀਂ ਹੁੰਦਾ ਹੈਗਾ, ਨਾ ਕੋਈ ਸੌਸ ਨਾ ਕੈਚਅਪ, ਸੋਲੋ ਉਹੀ ਹੁੰਦਾ ਬਸ ਇਕੱਲਾ। ਅੱਜ ਖੁੱਲ੍ਹਾ ਇਹ, ਕੱਲ੍ਹ ਬੰਦ ਸੀ। ਸਾਡੀ ਕੁੜੀ ਕਹਿੰਦੀ ਬਰਗਰ ਦੇ ਦਿਓ ਛੇਤੀ ਮੈਨੂੰ, ਬਰਗਰ। ਲੈ ਬਰਗਰ ਖਾ ਲਾ ਤੂੰ। ਕੀ ਖਾਣਾ ਕੀਤੇ? ਬਰਗਰ। ਕੀ ਖਾਣਾ ਅੰਗਦ?
ਬੋਗੋ।
ਬੋਗੋ। ਕੀ ਤੇ ਤੂੰ ਕੀ ਖਾਣਾ? ਕੀ ਖਾਣਾ? ਬਰਗਰ। ਤੂੰ ਕੀ ਖਾਣਾ? ਬਰਗਰ।